ਸਤਿ ਸ਼੍ਰੀ ਅਕਾਲ ਵੀਰ ਜੀ, ਮੈਂ ਕਰਮ ਸਿੰਘ ਬਸਤੀ ਬਾਜੀਗਰ ਥਿੰਦ ਤੋਂ। ਸਰਪੰਚ ਤਾਂ ਮੇਰੀ ਧਰਮ ਪਤਨੀ ਆ ਤੇ ਉਸ ਦੇ ਨਾਲ ਨਾਲ ਮੈਂ ਵੀ ਖੁਸ਼ ਨਸੀਬ ਆ, ਜਿਹੜਾ ਪਿੰਡ ਦੇ ਲੋਕਾਂ ਦਾ ਸੇਵਾ ਕਰਨ ਦਾ ਮੌਕਾ ਮੈਨੂੰ ਵੀ ਮਿਲ ਰਿਹਾ। ਤੇ ਧੰਨਵਾਦੀ ਆ ਮੈਂ ਆਪਣੇ ਪਿੰਡ ਵਾਲਿਆਂ ਦਾ, ਜਿਨ੍ਹਾਂ ਨੇ ਸਰਬਸੰਮਤੀ ਨਾਲ ਸਾਨੂੰ ਸਰਪੰਚ ਬਣਾਇਆ। ਕੋਸ਼ਿਸ਼ ਆ ਕਿ ਉਹਨਾਂ ਦੀਆਂ ਆਸਾਂ ਤੇ ਖਰਾ ਉਤਰਾਂ, ਸਰਬਪੱਖੀ ਕੰਮ ਹੋਣ ਔਰ ਆਪਣੇ ਪਿੰਡ ਨੂੰ ਮੈਂ ਜ਼ਿਲ੍ਹੇ ਲੈਵਲ ਤੱਕ, ਪੰਜਾਬ ਲੈਵਲ ਤੱਕ ਲੈ ਕੇ ਜਾਵਾਂ, ਇਹੀ ਉਮੀਦ ਕਰਦੇ ਹਾਂ
ਜੀ। ਜੀ ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਗਏ ਸੀ, ਜਿਹੜੇ ਪੈਂਡਿੰਗ ਪਏ ਸੀ, ਜੋ ਤੁਹਾਡੀ ਅਗਵਾਈ 'ਚ ਪੂਰੇ ਕਰਾਏ ਜਾਣੇ?
ਪਿਛਲੀ ਪੰਚਾਇਤ ਵੱਲੋਂ ਅਧੂਰੇ ਕੰਮ ਰਹਿ ਗਏ ਸੀ। ਇੱਕ ਤਾਂ ਸਾਡੇ ਧਰਮਸ਼ਾਲਾ ਹੈ ਨਹੀਂ ਆ, ਓਪਨ ਜਿਮ ਹੈ ਨਹੀਂ ਆ। ਉਸ ਤੋਂ ਬਾਅਦ ਮੇਰੀ ਕੋਸ਼ਿਸ਼ ਆ ਕਿ ਮੇਰਾ ਪਿੰਡ ਆ ਜਿਹੜਾ, ਇਹ ਨਹਿਰ ਦੇ ਨਾਲ ਲੱਗਦਾ ਆ, ਤੇ ਕੋਸ਼ਿਸ਼ ਆ ਕਿ ਮੈਂ ਮੈਗਾ ਪ੍ਰੋਜੈਕਟ ਦੀ ਮੰਗ ਕੀਤੀ ਆ ਹਲਕੇ ਦੇ ਐਮਐਲਏ ਅਮਨਸ਼ੇਰ ਸਿੰਘ ਕਲਸੀ ਤੋਂ ਕਿ ਇੱਥੇ ਜਿਹੜੀ ਨਹਿਰ ਆ, ਉੱਥੇ ਬੇੜੀ ਪਾਈ ਜਾਏ ਤੇ ਮੇਰੇ ਪਿੰਡ ਨੂੰ ਟੂਰਿਸਟ ਪਲੇਸ ਬਣਾਇਆ ਜਾਵੇ, ਤਾਂ ਜੋ ਜਿਹੜੇ ਦਿਹਾੜੀ ਦੱਪੇ ਵਾਲੇ ਆ, ਕੋਈ ਰੇਹੜੀ ਵਾਲਾ ਆ, ਕੋਈ ਛੋਲੇ ਭਟੂਰੇ ਵੇਚਣ ਵਾਲਾ, ਕੋਈ ਹੋਰ ਸਮਾਨ ਵੇਚਣ ਵਾਲਾ ਆ, ਉਹਦਾ ਵੀ ਰੁਜ਼ਗਾਰ ਚੱਲੇਗਾ।
ਜੀ।
ਆਹ ਕੋਸ਼ਿਸ਼ ਹੈ।
ਜੀ ਸਰ, ਨੌਜਵਾਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਨੌਜਵਾਨਾਂ ਨੂੰ ਅਸੀਂ ਇਹ ਕਹਿ ਰਹੇ ਹਾਂ ਕਿ ਜਿਹੜੀ ਚੀਜ਼ ਤੁਹਾਨੂੰ ਮਾਫਕ ਨਹੀਂ ਆ, ਉਹ ਬਿਲਕੁਲ ਨਾ ਖਾਓ। ਜਿਵੇਂ ਨਸ਼ਾ ਆ, ਇਸ ਨਸ਼ੇ ਨੇ ਕਈਆਂ ਦੇ ਘਰ ਪੱਟੇ ਨੇ। ਸਰਕਾਰ ਵੀ ਇਸ ਦੇ ਉੱਪਰ ਬਹੁਤ ਸਖਤ ਆ ਤੇ ਅਸੀਂ ਸਰਪੰਚ ਹੋਣ ਦੇ ਨਾਤੇ ਇਹ ਆਪਣੇ ਪਿੰਡ ਦੇ ਵਿੱਚ ਉਹਨਾਂ ਨੂੰ ਬੜੀ ਵਾਰੀ ਕਿਹਾ ਆ ਵੀ ਇਸ ਚੀਜ਼ ਤੋਂ ਬਚਣਾ ਤੁਸੀਂ, ਮਾੜੀ ਸੰਗਤ ਤੋਂ ਦੂਰ ਰੱਖਦੇ ਆ ਅਸੀਂ। ਮੈਂ ਫੇਰ ਵੀ ਆਪਣੇ ਪਿੰਡ ਦੇ ਵਿੱਚ, ਕਿਉਂਕਿ ਜਿਹੜਾ ਸਰਪੰਚ ਹੁੰਦਾ ਉਹ ਪਿੰਡ ਦੀ ਮਾਂ ਹੁੰਦੀ ਆ, ਉਸ ਮਾਂ ਦਾ ਫਰਜ਼ ਨਿਭਾਉਂਦਿਆਂ ਹੋਇਆਂ ਮੈਂ ਕਈਆਂ ਦੇ ਕੋਲੋਂ ਪੁੱਛਦਾ ਰਹਿੰਦਾ ਆ ਵੀ ਜੇ ਕਿਸੇ ਦਾ ਕੋਈ ਧੀ ਪੁੱਤ ਨਸ਼ਾ ਗੁਪਤ ਤਰੀਕੇ ਨਾਲ ਵੀ ਕਰ ਰਿਹਾ ਤੇ ਆਪਾਂ ਉਹਦਾ ਨਸ਼ਾ ਹਟਾਈਏ ਤੇ ਉਹਨੂੰ ਮਾੜੀ ਸੰਗਤ ਤੋਂ ਬਾਹਰ ਕੱਢੀਏ।
ਜੀ। ਜੀ ਸਰ, ਰਾਸ਼ਨ ਕਾਰਡ ਦੀ ਸਮੱਸਿਆ ਵੀ ਪਿੰਡ ਦੇ ਵਿੱਚ ਕਿਤੇ ਨਾ ਕਿਤੇ ਹੁੰਦੀ ਹੈ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਵੀ ਕੋਈ ਰਾਸ਼ਨ ਕਾਰਡ ਲੋੜੀਂਦੇ ਬਣਨ ਵਾਲੇ ਨੇ, ਜਿਨ੍ਹਾਂ ਗਰੀਬਾਂ ਦੇ ਨਹੀਂ ਬਣੇ ਦੇ, ਸੋ ਨਜਾਇਜ਼ ਵੀ ਰਾਸ਼ਨ ਕਾਰਡ ਬਣੇ ਹੁੰਦੇ ਨੇ, ਸੋ ਤੁਹਾਡੀ ਪੰਚਾਇਤ ਵੱਲੋਂ ਕੀ ਉਪਰਾਲਾ ਕੀਤਾ ਜਾਵੇਗਾ?
ਹਾਂ, ਇਹ ਤਾਂ ਸਮੱਸਿਆ ਹੈ ਆ, ਪਰ ਥੋੜ੍ਹੀ ਆ। ਹਾਂ, ਇਹਦੇ ਨਾਲ ਨਾਲ ਇਹ ਆ ਕਿ ਜਿਹੜੀਆਂ ਮੰਨ ਲਓ ਅਸੀਂ ਪਿੰਡ ਦੇ ਵਿੱਚ ਨੂੰਹਾਂ ਵਿਆਹ ਕੇ ਲਿਆਏ ਆ, ਉਹ ਰਾਸ਼ਨ ਕਾਰਡ ਤੇ ਕਾਫੀ ਚਿਰ ਦੇ ਬਣ ਗਏ ਸੀ, ਜਿਹੜੇ ਬੰਦ ਹੋ ਗਏ ਸੀ। ਉਹਨਾਂ ਦੇ ਵਿੱਚ ਐਡ ਆ ਕੁਛ, ਹਰ ਪਰਿਵਾਰ ਦੇ ਵਿੱਚੋਂ ਕੁਛ ਨਾਮ ਜਿਹੜੇ ਆ ਉਹ ਐਡ ਹੋਣ ਵਾਲੇ ਰਹਿ ਗਏ ਆ। ਤੇ ਕਲਸੀ ਸਾਹਿਬ ਨੇ ਕਿਹਾ, ਕੱਲ੍ਹ ਬੈਠੇ ਸੀ, ਮੀਟਿੰਗ ਹੋਈ ਸੀ ਉਹਨਾਂ ਦੇ ਨਾਲ, ਉਹ ਕਹਿੰਦੇ ਪੋਰਟਲ ਖੁੱਲ੍ਹਦਾ ਆ ਤੇ ਤੁਹਾਡਾ ਇਹ ਵੀ ਜਿਹੜਾ ਕੰਮ ਆ, ਜਿਹੜੀ ਇਹ ਸਮੱਸਿਆ ਪਿੰਡ ਦੇ ਵਿੱਚ ਵੀ, ਇਹਦਾ ਵੀ ਹੱਲ ਕਰ ਦਿੰਦੇ ਆ।
ਸਰ, ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਕੀ ਤੁਹਾਨੂੰ ਲੱਗਦਾ ਤੁਹਾਡਾ ਪਿੰਡ ਦੇ ਸਕੂਲ ਕਿੰਨਵੀਂ ਤੱਕ ਆ ਔਰ ਕੀ ਲੱਗਦਾ ਇੱਥੇ ਸਟਾਫ ਦੀ ਕਮੀ ਆ ਜਾਂ ਇਹ ਅਪਗ੍ਰੇਡ ਹੋਣ ਦੀ ਲੋੜ ਹੈਗੀ ਆ?
ਬਿਲਕੁਲ, ਬਿਲਕੁਲ। ਸਕੂਲ ਸਾਡਾ ਜਿਹੜਾ ਆ ਉਹ ਪ੍ਰਾਇਮਰੀ ਆ, ਪੰਜਵੀਂ ਤੱਕ ਆ। ਤੇ ਅਸੀਂ ਚਾਹੁੰਦੇ ਆ ਵੀ ਇੱਥੇ ਮਿਡਲ ਸਕੂਲ ਬਣ ਜੇ, ਅਪਗ੍ਰੇਡ ਹੋ ਜਾਵੇ। ਤੇ ਇੱਕ ਸਕੂਲ ਦੇ ਉੱਪਰ ਬਿਲਡਿੰਗ ਵੀ ਚਾਹੀਦੀ ਆ, ਉੱਪਰ ਬਿਲਡਿੰਗ ਹੈ ਨਹੀਂ ਆ। ਜੇਕਰ ਮੰਨ ਲਓ ਅਪਗ੍ਰੇਡ ਹੁੰਦਾ ਆ ਤੇ ਇੱਕ ਉੱਪਰ ਬਿਲਡਿੰਗ ਬਣ ਜੇ। ਦੂਸਰਾ ਇਹ ਆ ਵੀ ਅੱਜ ਕੱਲ੍ਹ ਦੀ ਜਿਵੇਂ ਟੈਕਨੋਲੋਜੀ ਆ, ਉਹਦੇ ਮੁਤਾਬਕ ਉੱਥੇ ਜੋ ਵੀ ਉਹਨਾਂ ਨੂੰ ਚਾਹੀਦੇ ਆ, ਕੰਪਿਊਟਰ ਚਾਹੀਦੇ ਆ, ਟੇਬਲੇਟ ਚਾਹੀਦੇ ਆ, ਲੈਪਟਾਪ ਚਾਹੀਦੇ ਆ, ਉਹ ਸਾਰੀਆਂ ਫੈਸਿਲਿਟੀਆਂ ਇਸ ਸਕੂਲ ਦੇ ਵਿੱਚ ਚਾਹੀਦੀਆਂ। ਗਰਮੀ ਬੜੀ ਆ, ਬੱਚਿਆਂ ਲਈ ਏਸੀ ਵੀ ਚਾਹੀਦੇ ਆ। ਇੱਕ ਮੇਰੇ ਪਿੰਡ ਦਾ ਨੌਜਵਾਨ ਆ, ਪ੍ਰਧਾਨ ਆ, ਰਵੀ ਕੁਮਾਰ, ਉਹ ਵਿਚਾਰਾ ਆਪਣੇ ਕੋਲੋਂ ਕੋਈ 1.5 ਟਨ ਦਾ ਜਿਹੜਾ ਏਸੀ ਆ, ਉਹ ਸਾਡਾ ਜਿਹੜਾ ਪ੍ਰਾਇਮਰੀ ਸਕੂਲ ਆ ਉਹਦੇ ਵਿੱਚ ਲਵਾ ਰਿਹਾ ਆ। ਤੇ ਮੇਰੇ ਨਾਲ ਵੀ ਰਾਤੀਂ ਗੱਲ ਹੋਈ ਸੀ ਵੀ ਤੁਸੀਂ ਵੀ ਕੋਈ ਹਿੱਸਾ ਪਾਓ, ਤੇ ਮੈਂ ਆਖਿਆ ਕੋਈ ਨਹੀਂ, ਲੈ ਜਾਓ ਜੋ ਤੁਹਾਨੂੰ ਚਾਹੀਦਾ ਹੋਏਗਾ। ਉਹ ਅਸੀਂ ਆਪਣੇ ਵੱਲੋਂ ਸੇਵਾ ਕਰ ਰਹੇ ਹਾਂ ਜੀ।
ਹਾਂ। ਜੇ ਮਨਰੇਗਾ ਦੀ ਗੱਲ ਕਰੀਏ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਹਨ, ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲਦਾ, ਸੋ ਕਿਤੇ ਨਾ ਕਿਤੇ ਨਜਾਇਜ਼ ਨਾਂ ਜਿਹੜੇ ਉਹ ਪਾਏ ਜਾਂਦੇ ਨੇ।
ਉਹ ਸਰ, ਉਹ ਦੱਸਾਂ ਕੀ ਆ, ਉਹ ਸਰਪੰਚ ਦੀ ਨੀਤ ਮਾੜੀ।
ਜੀ।
ਹਾਂ, ਜਿਸ ਦਿਨ ਅਸੀਂ ਸਹੁੰ ਖਾਧੀ, ਜਿਸ ਦਿਨ ਸਾਨੂੰ ਕਲਸੀ ਸਾਹਿਬ ਉਹਨਾਂ ਨੇ ਬਟਾਲੇ ਸੱਦਿਆ ਦਾਣਾ ਮੰਡੀ ਦੇ ਵਿੱਚ, ਉਸ ਦਿਨ ਅਸੀਂ ਜਦੋਂ ਪਰਮਾਤਮਾ ਦੀ ਸਹੁੰ ਖਾਧੀ ਤੇ ਉਹਦੇ ਵਿੱਚ ਇੱਕ ਲਾਈਨ ਆਂਦੀ ਆ ਕਿ ਮੈਂ ਸਾਰਿਆਂ ਨੂੰ ਸਰਵਪੱਖੀ ਵੇਖਾਂਗਾ, ਇੱਕੋ ਨਜ਼ਰ ਨਾਲ ਦੇਖਾਂਗਾ। ਸਰਵਪੱਖੀ ਦੇ ਵਿੱਚ ਆ ਗਏ ਜਿਹੜੇ ਸਾਡੀ ਵਿਰੋਧੀ ਪਾਰਟੀ ਆ। ਜਦ ਅਸੀਂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਉੱਥੇ ਕਸਮ ਖਾ ਲਈ ਆ, ਤੇ ਸਾਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ। ਤੁਸੀਂ ਮੇਰੇ ਪਿੰਡ ਦੇ ਵਿੱਚ ਮੇਰੀ ਸਗੋਂ ਇੰਟਰਵਿਊ ਲੈਣ ਤੋਂ ਪਹਿਲਾਂ ਸਗੋਂ ਪਿੰਡ ਦੇ ਵਿੱਚ ਤੁਸੀਂ ਜਾ ਕੇ ਪਤਾ ਕਰਦੇ, ਜਿਹੜੇ ਸਾਡੇ ਵਿਰੋਧੀ ਆ ਨਾ, ਉਹਨਾਂ ਦੇ ਕਈਆਂ ਦੇ ਕੱਚੇ ਘਰ ਬਣਨ ਵਾਲੇ ਸੀ, ਮੈਂ ਕੱਚੇ ਮਕਾਨ ਵੀ ਬਣਾਏ ਆ। ਉਹਨਾਂ ਦੇ ਕਈਆਂ ਦੀਆਂ ਫਲੱਸ਼ਾਂ ਨਹੀਂ ਬਣੀਆਂ, ਉਹ ਵੀ ਬਣਾਈਆਂ ਨੇ। ਤੇ ਸਾਡੇ ਲਈ 24 ਘੰਟੇ ਦਰਵਾਜ਼ੇ ਖੁੱਲ੍ਹੇ ਆ, ਜਿਨ੍ਹਾਂ ਦੇ ਜੌਬ ਕਾਰਡ ਬਣੇ ਆ। ਅਸੀਂ ਜਿਹੜੇ ਵਿਰੋਧੀ ਪਾਰਟੀ ਉਹਨਾਂ ਨੂੰ ਪਹਿਲੇ ਤੋਰਦੇ ਆ ਤੇ ਜਿਹੜੇ ਆਪਣੇ ਨਾਲ ਤੁਰੇ ਉਹ ਤੇ ਹੈ ਹੀ ਆ। ਜੀ। ਇਹ ਸਰਪੰਚ ਦੀ ਨੀਤ ਮਾੜੀ ਹੈ ਜੀ। ਸਰਪੰਚ, ਇਹ ਦੂਸਰਾ ਇਹਦਾ ਨੁਕਸਾਨ ਬੜਾ ਹੋ ਜਾਂਦਾ ਪਾਰਟੀਆਂ 'ਚ। ਜੀ। ਜਿਵੇਂ ਹੁਣ ਆਮ ਆਦਮੀ ਪਾਰਟੀ, ਮੰਨ ਲਓ ਤੇ ਚਲੋ ਜੋ ਕੁਝ ਕਰਦੀ ਆ ਉਹ ਫਟਾਫਟ ਕੈਮਰੇ ਤੇ ਆ ਜਾਂਦਾ, ਸਾਰਾ ਪੰਜਾਬ ਦੇਖ ਲੈਂਦਾ। ਜੋ ਕੋਈ ਸਰਪੰਚ ਕਰਦਾ ਨਾ, ਉਹ ਕੈਮਰੇ ਤੇ ਨਹੀਂ ਨਾ ਆਉਂਦਾ। ਆਹ ਤੇ ਰੱਬੀ ਤੁਸੀਂ ਆ ਗਏ ਤੇ ਚਲੋ ਆਹ ਗੱਲਬਾਤ ਤੁਹਾਡੇ ਨਾਲ ਸ਼ੁਰੂ ਹੋ ਗਈ, ਨਹੀਂ ਤੇ
ਕਈ ਵਾਰੀ ਪਿੰਡਾਂ ਦੇ ਵਿੱਚ ਝਗੜੇ ਇੰਨੇ ਕੁ ਵੱਧ ਜਾਂਦੇ ਆ ਕਿ ਲੋਕਾਂ ਨੂੰ ਥਾਣੇ ਕਚਹਿਰੀ ਧੱਕੇ ਖਾਣੇ ਪੈਂਦੇ ਆ, ਸੋ ਉਹਨਾਂ ਦਾ ਸਮਾਂ ਵੀ ਬਰਬਾਦ ਹੁੰਦਾ ਤੇ ਪੈਸਾ ਵੀ ਬਰਬਾਦ ਹੁੰਦਾ। ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕੀ ਫਰਜ਼ ਹੁੰਦਾ, ਕਿਵੇਂ ਦੇਖਦੇ ਹੋ?
ਸਾਨੂੰ ਨਾ ਇੱਥੇ 3 ਦਿਨ ਟ੍ਰੇਨਿੰਗ ਦਿੱਤੀ ਗਈ ਸੀ ਕਾਦੀਆਂ ਬਲਾਕ BDO ਦਫ਼ਤਰ। ਉਹ ਆਮ ਆਦਮੀ ਪਾਰਟੀ ਵੱਲੋਂ ਉਪਰਾਲਾ ਕੀਤਾ ਗਿਆ ਸੀ 3 ਦਿਨ ਦਾ। ਉੱਥੇ ਸਾਨੂੰ ਸਮਝਾਇਆ ਗਿਆ ਹੈ ਕਿ ਜਿਹੜੇ ਮੰਨ ਲਓ ਪਿੰਡਾਂ 'ਚ ਝਗੜੇ ਹੁੰਦੇ ਆ, ਕੋਸ਼ਿਸ਼ ਕਰੋ, 90% ਕੋਸ਼ਿਸ਼ ਕਰੋ ਕਿ ਸਰਪੰਚ, ਨੰਬਰਦਾਰ ਜਾਂ ਕੋਈ ਪਿੰਡ ਦਾ ਬਜ਼ੁਰਗ ਆ ਜਿਹਦੀ ਗੱਲ ਸਾਰੇ ਪਿੰਡ ਮੰਨਦਾ ਹੋਵੇ, ਉਹਨਾਂ ਦੇ ਵਿੱਚ ਬਿਠਾ ਕੇ ਇਹਨਾਂ ਫੈਸਲਿਆਂ ਨੂੰ ਕਰਿਆ ਕਰੋ, ਪੁਲਿਸ ਵਾਲੇ ਪਾਸੇ ਨਾ ਜਾਇਆ ਕਰੋ।
ਜੀ।
ਇਹ ਵੀ ਡਿਊਟੀ ਹੈ ਸਰਪੰਚ ਦੀ।
ਸਰ, ਕਈ ਵਾਰੀ ਪੰਜਾਬ ਸਰਕਾਰ ਜਾਂ ਸੈਂਟਰ ਕੋਲੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਆਉਂਦੀਆਂ, ਸੋ ਪਿੰਡ 'ਚ ਧੜੇਬੰਦੀ ਹੋਣ ਕਰਕੇ ਉਹਨਾਂ ਤੱਕ ਪੁੱਜਦਾ ਨਹੀਂ ਹੁੰਦੀਆਂ। ਸੋ ਆਪ ਜੀ ਦੀ ਅਗਵਾਈ 'ਚ ਕਿਵੇਂ ਦੇਖਿਆ ਜਾਏਗਾ?
ਨਹੀਂ ਜੀ, ਇਹ ਗਲਤ ਗੱਲ ਆ। ਜਿਹਦਾ ਹੱਕ ਹੈਗਾ ਆ, ਧੜੇਬਾਜ਼ੀਆਂ ਤੋਂ ਉੱਠ ਕੇ ਕਰੋ ਨਾ। ਇਵੇਂ ਤੇ ਫਿਰ ਹਵਾ ਵੀ ਕੱਲ੍ਹ ਨੂੰ ਕਹੇਗੀ ਕਿ ਮੈਂ ਇਹਦੇ ਘਰ ਨਹੀਂ ਆਉਣਾ, ਧੁੱਪ ਵੀ ਕਹੇਗੀ ਕਿ ਮੈਂ ਇਹਨੂੰ ਸੇਕ ਨਹੀਂ ਦੇਣਾ। ਇਹਨਾਂ ਚੀਜ਼ਾਂ ਨੂੰ ਛੱਡ ਦਿਓ ਤੁਸੀਂ ਯਾਰ, ਆਪਣੀ 5 ਸਾਲ ਦੀ ਡਿਊਟੀ ਆ ਤੁਹਾਡੀ, ਠੀਕ ਹੈ ਜੀ। 60 ਮਹੀਨੇ ਮਿਲਦੇ ਆ, 60 ਮਹੀਨਿਆਂ ਦੇ ਵਿੱਚ ਇਹੋ ਕਰੋ ਵੀ ਕੋਈ ਉਹ ਕਮਾਈ ਕਰੋ ਜਿਹੜੀ ਤੁਹਾਡੇ ਤੋਂ ਬਾਅਦ ਲੋਕ ਕਹਿਣ ਕਿ ਵੈਸਾ ਸਰਪੰਚ ਕੋਈ ਨਹੀਂ ਹੈ ਜਿਹੋ ਜਿਹੀ ਉਹ ਸਰਪੰਚੀ ਕਰ ਗਿਆ ਆ।
ਜੀ, ਬਿਲਕੁਲ।
ਹਾਂ, ਇਹ ਕੰਮ ਚਾਹੀਦਾ ਜੀ।
ਸਰ, ਹੁਣ ਪਹਿਲ ਦੇ ਆਧਾਰ ਤੇ ਜਿਹੜਾ ਸਭ ਤੋਂ ਪਹਿਲਾਂ ਕੰਮ ਜਿਹੜਾ ਕਰਵਾਇਆ ਜਾਣਾ ਸ਼ੁਰੂ, ਤੁਹਾਡੇ ਵੱਲੋਂ ਕਿਹੜਾ ਕਰਵਾਇਆ ਜਾਣਾ?
ਮੇਰੇ ਵੱਲੋਂ ਤੇ ਇੱਕ ਕੰਮ ਕਰਵਾਇਆ ਗਿਆ ਜੀ, ਮੈਂ ਆਪਣਾ ਪੰਜਾਬੀ ਵਿਰਸਾ ਬਣਵਾਇਆ ਆ। ਜਿਹੜੀ ਸਾਡੇ ਨਹਿਰ ਦੇ ਨਾਲ ਲੱਗਦੀ ਕੰਧ ਆ, 200 ਫੁੱਟ ਕੰਧ ਆ, ਉਹਦੇ ਵਿੱਚੋਂ 70 ਕੁ ਫੁੱਟ ਕੰਪਲੀਟ ਹੋ ਗਈ ਆ, 130 ਫੁੱਟ ਰਹਿ ਗਈ ਆ। ਤੇ ਉਸ ਤੋਂ ਬਾਅਦ ਮੇਰਾ ਅਗਲਾ ਸੁਪਨਾ ਆ, ਚਲੋ ਧਰਮਸ਼ਾਲਾ ਲਈ ਤੇ ਕਲਸੀ ਸਾਹਿਬ ਕਹਿੰਦੇ ਆ ਵੀ ਆਪਾਂ ਤੁਹਾਨੂੰ ਦੇ ਦੇਵਾਂਗੇ ਗ੍ਰਾਂਟ ਜਿੰਨੀ ਵੀ ਚਾਹੀਦੀ ਆ। ਉਸ ਤੋਂ ਬਾਅਦ ਮੇਰਾ ਸੁਪਨਾ ਆ ਜਿਹੜਾ ਵੀ ਮੈਗਾ ਪ੍ਰੋਜੈਕਟ ਜਿਹੜਾ ਸਾਡੇ ਇੱਥੇ ਪਿੰਡ ਨੂੰ ਟੂਰਿਸਟ ਪਲੇਸ ਬਣਾਇਆ ਜਾਵੇ।
ਜੀ ਸਰ, ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਸੋ ਕੀ ਮੈਸੇਜ ਪਿੰਡ ਵਾਲਿਆਂ ਨੂੰ ਦੇਣਾ ਚਾਹੋਗੇ?
ਮੈਂ ਤੇ ਇਹੀ ਕਹਿਣਾ ਹੈ ਕਿ ਪਿਆਰ ਸਲੂਕ ਨਾਲ ਰਿਹਾ ਕਰੋ। ਇਹ ਸਰਪੰਚੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਆ, ਠੀਕ ਹੈ ਜੀ। ਕਦੀ ਸਾਡੇ ਕੋਲ, ਕਦੀ ਕਿਸੇ ਕੋਲ, ਕੁਛ ਉਹ ਕਰਕੇ ਜਾਓ ਜਿਹੜੇ ਲੋਕ ਯਾਦ ਕਰਨ।